ਨਮਾਦਿਆਂ ਦੇ ਮੇਲੇ ਤੇ ਤੁਹਾਨੂੰ ਪੀਜ਼ਾ ਖਾਣਾ ਕਿਸੇ ਨੇ ਜਾਂ ਬਰਗਰ, ਬਾਈ ਨੇ ਸਟਾਲ ਲਾਈ ਹੋਈ ਆ, veg mix pizza special burger. ਬਾਈ ਨਾਲ ਗੱਲ ਕਰਾਉਂਦੇ ਆ, ਬਾਈ ਕੋਲੇ ਕਿਹੜੀਆਂ ਕਿਹੜੀਆਂ ਆਈਟਮਾਂ ਨੇ। ਕੀ ਹਾਲ ਆ ਵੀਰ ਜੀ?
ਵਧੀਆ ਭਾਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਵੀਰ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਆਪਣੇ ਕੋਲ ਇਸ ਟਾਈਮ ਦਾ ਪੀਜ਼ਾ, ਬਰਗਰ, ਸੈਂਡਵਿਚ ਤੇ ਰੈਪ ਹੈਗੇ ਆ ਜੀ।
ਠੀਕ ਹੈ ਜੀ।
ਤੇ ਆਪਣਾ ਦੇਖ ਲਓ ਤਰੀਕਾ ਬਣਾਉਣ ਦਾ।
ਠੀਕ ਹੈ ਜੀ।
ਤੇ ਆਪਾਂ ਇਸ ਟਾਈਮ ਇਹਦੇ ਵਿੱਚ ਮੋਜ਼ਰੇਲਾ ਚੀਜ਼ ਵਰਤ ਰਹੇ ਆ ਅਮੁਲ ਦੀ, ਤੇ ਆਪਣਾ ਵਾਈਟ ਚੀਜ਼ ਵਰਤ ਰਹੇ ਆ, ਆਪਣਾ ਬਲੈਂਡ ਚੀਜ਼ ਆਪਣਾ ਵੀਵਾ ਦੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਆਪਣਾ ਬਣਾਉਣ ਦਾ ਤਰੀਕਾ ਅਲੱਗ-ਅਲੱਗ ਹੈ ਜੀ ਸਾਰੇ ਪੀਜ਼ਿਆਂ ਦਾ, ਠੀਕ ਹੈ।
ਠੀਕ ਹੈ ਜੀ।
ਤੇ ਆਪਾਂ ਇਸ ਟਾਈਮ ਸਿਰਫ ਸਿੰਗਲ ਪੀਜ਼ਾ ਬਣਾ ਰਹੇ ਹਾਂ ਉਰੇ ਮੇਲੇ ਤੇ, ਤੇ ਆਪਣਾ ਕਾਊਂਟਰ ਨਿਊ ਬੱਸ ਸਟੈਂਡ ਪਟਿਆਲਾ।
ਠੀਕ ਹੈ ਜੀ, ਪਟਿਆਲੇ ਜੀ ਬੱਸ ਸਟੈਂਡ 'ਚ ਹੈ ਜੀ।
ਹਾਂਜੀ ਹਾਂਜੀ, ਨਿਊ ਬੱਸ ਸਟੈਂਡ ਪਟਿਆਲਾ।
ਠੀਕ ਹੈ, ਠੀਕ ਹੈ ਜੀ।
ਜੇ ਕਿਸੇ ਨੇ ਸਪੈਸ਼ਲ ਖਾਣਾ ਹੋਵੇ ਤਾਂ ਨਿਊ ਹਾਂਜੀ ਹਾਂਜੀ ਹਾਂਜੀ।
ਉਹ ਪਟਿਆਲੇ ਬੱਸ ਸਟੈਂਡ ਪਹੁੰਚ ਕੇ ਖਾ ਸਕਦਾ ਜੀ। ਤੇ ਇਹਦਾ ਇੱਥੇ ਮੇਲੇ 'ਚ ਕੀ ਪ੍ਰਾਈਸ ਰੱਖਿਆ ਆਪਾਂ ਨੇ, ਜਿਹੜਾ ਆਹ ਪੀਜ਼ਾ ਤੁਸੀਂ ਦੇ ਰਹੇ ਹੋ ਜੀ?
ਭਾਜੀ, ਮੇਲੇ 'ਚ ਆਪਣਾ ਸੇਮ ਪ੍ਰਾਈਸ ਆ ਜੋ ਆਪਣਾ ਨਿਊ ਬੱਸ ਸਟੈਂਡ ਆ ਪਟਿਆਲੇ, ਉਹੀ ਆਪਾਂ ਮੇਲੇ 'ਚ ਰੱਖਿਆ।
ਜਿਹੜਾ ਬੱਸ ਸਟੈਂਡ ਆ। ਠੀਕ ਹੈ ਜੀ।
ਕੋਈ ਰੇਟ ਵਧਾ ਕੇ ਨਹੀਂ, ਕੋਈ ਰੇਟ ਘਟਾ ਕੇ ਨਹੀਂ।
ਠੀਕ ਹੈ ਜੀ। ਇਹ ਆਪਣੇ ਦਰਸ਼ਕਾਂ ਨੂੰ ਦੱਸੋਗੇ ਕੀ ਪ੍ਰਾਈਸ ਹੈ ਜੀ ਇਹਦਾ ਹੁਣ ਜਿਹੜਾ?
ਇਹਦਾ ਪ੍ਰਾਈਸ ਹੈਗਾ ਭਾਜੀ ਇੱਕ ਸੌ ਤੀਹ, ਠੀਕ ਹੈ ਜੀ।
ਠੀਕ ਹੈ ਜੀ, ਇੱਕ ਸੌ ਤੀਹ। ਤੇ ਬਰਗਰ ਦਾ ਜੀ?
ਬਰਗਰ ਦਾ ਪੰਜਾਹ।
ਠੀਕ ਹੈ ਜੀ। ਤੇ ਆਪਣੇ ਕੋਲ ਹੁਣ ਰੈਪ ਵੀ ਆ, ਸੈਂਡਵਿਚ ਵੀ ਆ।
ਤੇ ਸੈਂਡ ਸੈਂਡਵਿਚ, ਹਾਂਜੀ, ਸੈਂਡਵਿਚ ਵੀ ਆ, ਰੈਪ ਵੀ ਆ। ਉਹਨਾਂ ਦਾ ਰੇਟ ਸੇਮ ਆ ਜੀ, ਸੌ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ, ਦੋਨਾਂ ਦਾ।
ਹਾਂਜੀ, ਬਾਕੀ ਅਸੀਂ ਬਣਾਵਾਂਗੇ, ਤੁਸੀਂ ਮਾੜਾ ਦੇਖਿਓ ਸਾਡੇ ਕੋਲ ਵੀ ਕਿਵੇਂ ਬਣਾਉਂਦੇ ਆ ਤੇ ਚੈੱਕ ਵੀ ਕਰਾਵਾਂਗੇ ਤੁਹਾਨੂੰ, ਠੀਕ ਹੈ ਜੀ ਭਾਜੀ।
ਕੋਈ ਗੱਲ ਨਹੀਂ, ਜ਼ਰੂਰ ਜੀ। ਠੀਕ ਹੈ ਵੀਰ ਜੀ, ਜ਼ਰੂਰ। ਓਕੇ, thank you ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਚੀਜ਼ ਆ ਵੀਰੇ, ਇਹ ਨਾਲ ਹੁੰਦੇ ਬੋਲੀ ਜਾਇਓ ਵੀਰੇ, ਕੋਈ ਗੱਲ ਨਹੀਂ।
ਇਹ ਚਪੋਟਲੇ ਆ ਜੀ,
ਠੀਕ ਹੈ ਜੀ।
ਠੀਕ ਹੈ ਜੀ। ਇਹ ਆਪਣੀ ਮਿੰਟ ਸੌਸ ਆ, ਠੀਕ ਹੈ ਜੀ।
ਠੀਕ ਹੈ ਜੀ।
ਓਨੀਅਨ ਆ ਗਿਆ ਜੀ, ਠੀਕ ਹੈ ਜੀ। ਆਹ ਟਮਾਟੋ ਆ ਗਿਆ ਆਪਣਾ, ਠੀਕ ਹੈ ਜੀ। ਕੈਪਸੀਕਮ ਆ ਗਿਆ, ਕੋਰਨ ਆ ਗਿਆ ਜੀ, ਸਵੀਟ ਕੋਰਨ। ਫਿਰ ਆ ਗਈ ਚਪੋਟਲੇ ਆਪਣੇ ਉੱਪਰ, ਠੀਕ ਹੈ ਜੀ।
ਰੈਡੀ ਆ ਵੀਰੇ?